ਸ਼ੀਅੰ ਦੇ ਖਿਲਾਫ ਤੇ ਆਰਗੇਨਾਈਜ਼ ਕ੍ਰਾਈਮ ਟਰੋਰ ਕ੍ਰਾਈਮ ਦੇ ਖਿਲਾਫ ਫਰੀ ਵੱਡੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਟਰੋਰ ਮੋਡਿਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਏ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਤੀ ਪੀ ਸੀ 73 25 ਨੂੰ ਇਹਦੇ ਦੋ ਕਿਉਂ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਤੋਂ ਕਮਰਸ਼ਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੋਈ ਹੋਰ ਸਮਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛਾਟਾ ਜਿਹੜਾ ਸਪੈਸ਼ਲ ਅਖੰਡ ਵਾਲਾ ਏਰੀਆ ਇਹ ਚ ਕਰਨ ਦੀ ਪਿਆਦਵ ਮੁਕੇਸ਼ ਕੁਮਾਰ ਯਾਦਵ ਤੇ 사જન ਸਿੰਘ ਰਨਦੀਪ ਜਿਹੜਾ ਹੈ ਜੰਡਪੀਰ ਕਲੋਨੀ ਅੰਮ੍ਰਿਤਸਰ ਦਾ ਹੈ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਟਰਿੰਗ ਦਾ ਕੰਮ ਕਰਦਾ ਹੈ ਇੱਕ ਕੇਸ ਦੇ ਖਿਲਾਫ ਦਰਜ ਹੈ ਜਿਦੇ ਚ ਦੋ ਹੈਂਡ ਗ੍ਰੇਨੇਡ ਤਿੰਨ ਪਿਸਟਲ ਸਰਾ ਲਈ ਤਰਨਤਨ ਫੜੇ ਗਏ ਸੀ ਉਹ ਸਾਰੇ ਮੋਹੀਆ ਇਹ ਨਹੀਂ ਕਰਾਏ ਸੀ ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀ ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ ਇੱਕ ਹੰਡ ਵਾਲਾ ਛਾਟਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ 10ਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਹੈ ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ ਸਿਮਿਲਰਲੀ 사ਜਨ ਸਿੰਘ ਖੰਡਵਾਲਾ ਚਾਛਾਡੇ ਦਾ ਹੀ ਇਹ 24 ਸਾਲ ਦਾ ਹੈ ਚੌਥੀ ਪਾਸ ਹੈ ਪੀਓਪੀ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਯਾਦਵ ਹੈ ਬੜਾ ਇੰਪੋਰਟੈਂਟ ਇੱਕ ਡੀਕੇਆਈ ਦਾ ਆਪਰੇਟਰ ਯੋ ਤੁਸੀਂ ਕਹਿ ਸਕਦੇ ਬਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰੇਨੇਡ ਵਗੈਰਾ ਤੇ ਅਸਲਾ ਮਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫਆਈਆਰ 11/25 ਹੋਈ ਸੀ ਥਾਣਾ ਸਰਹਾਲੀ ਤਰਨਤਾਰਨ ਉਹਦੇ ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਐਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ ਤੋਂ ਸਾਡੀ ਕਮਿਸ਼ਨਰਡ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸਰਪ੍ਰਾਈਜ਼ ਕਰ ਰਹੀ ਸੀ ਵਿਨੋਦ ਸਾਡਾ ਐਸਐਚਓ ਛਾਟਾ ਕਰ ਰਹੀ ਸੀ ਤੇ ਉੱਥੋਂ ਸਾਡੀ ਟੀਮ ਨੇ ਫਾਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉੱਥੋਂ ਹੀ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੀ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜ ਜਾਈਏ ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸੁਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਆ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਆ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰੇਨੇਡਸ ਵਗੈਰਾ ਵੀ ਸਪਲਾਈ ਕਰ ਰਿਆ ਸੀ ਅੱਗੇ ਤੋਂ ਅੱਗੇ ਬੀਕੇਆਈ ਦੇ ਕਹਿਣ ਤੋਂ ਔਰ ਵਕਫਾ ਕਬਡਿਊਲਸ ਨੂੰ ਇਹ ਮੁਹਿਆ ਕਰਾ ਰਹੇ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ ਜਿਹੜੀ ਵੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆ ਵਿਰੋਧ ਮਹਿੰਮ ਚੱਲੀ ਹੈ ਤੇ ਨੇਚਰਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸ਼ਕਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗਪਿਨ ਸੀਗੇ ਨੈਟਵਰਕ ਚਲਾਉਂਦੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਛੱਡ ਕੇ ਚਲੇਗੇ ਉਸ ਕਰਕੇ ਉਸ ਬੁਖਲਾੜ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇ ਆਪਾਂ ਦੇਖੀ ਉਸ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹ ਗੱਲ ਤੋਂ ਅਮੇਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜ ਤਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰਥ ਹੈ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਨਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ ਸਰ ਇਸ ਕੇ ਦਾ ਪੱਲਕ ਹੈ ਜਰਾ ਗੱਲ ਬੜੀ ਸਿੰਪਲ ਹੈ ਕਿ ਜਿਹੜਾ ਬੰਦਾ ਹੈ ਉਸ ਏਰੀਆ 'ਚ ਬੈਠ ਕੇ ਕੰਮ ਕਰ ਰਿਹਾ ਤੇ ਤੁਸੀਂ ਆਪਾਂ ਕੀ ਸਮਝਦੇ ਆ ਵੀ ਉਹਨੂੰ ਕੋਈ ਲਿੰਕੇਜਸ ਦਾ ਪਤਾ ਨਹੀਂ ਹੋਏਗਾ ਇਹਨਾਂ मतलब कोई कोइन्सिडेंट नहीं हो सकता कि उस एरिया ਦਾ ਨੈਟਵਰਕ ਦੇ ਸਰਗਰਨਾ ਨੇ ਇਥੋਂ ਭੱਜੇ ਹੋਏ ਕੱਲ ਉਥੇ ਅਰੈਸਟ ਹੋਏ ਆ ਰੀਟੇਨ ਕੀਤੀ ਆਪਣੀ ਪਾਸਟੀਨ ਤੇ ਅੱਜ ਇਥੇ ਕੋਈ ਗੱਲ ਹੋਈ ਆ ਅਸੀਂ ਨਹੀਂ ਕਹਿੰਦੇ ਵੀ ਉਹਦਾ ਉਹਨਾਂ ਨੇ ਕਰਾਤਾ ਹੋਊਗਾ ਬਟ ਡੈਫੀਨਟਲੀ ਇੰਡੀਕੇਟਿਵ ਜ਼ਰੂਰ ਹੈ ਜਿਸ ਏਰੀਆ ਦੇ ਬੰਦੇ ਰਹਿਣ ਵਾਲੇ ਆ ਜਿਸ ਏਰੀਆ 'ਚ ਉਹਨਾਂ ਦੇ ਟਿਕਾਣੇ ਆ ਜੰਡਪੀਰ ਹੋਵੇ ਖੰਡਵਾਲਾ ਹੋਵੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਏਰੀਆ ਦਾ ਇਹ ਮੋਡਿਊਲ ਜਿਹੜਾ ਕਿ ਭਾਰਤ ਛੱਡ ਕੇ ਜਾ ਰਿਹਾ ਉਹਦਾ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿਉਂ ਇਹ ਕੀਤਾ ਜਾ ਰਿਹਾ ਔਰ ਵਾਂਟਡ ਨੇ ਬਾਇ ਡਿਫਰੈਂਟ ਏਜੰਸੀਜ਼ ਬਾਇ ਡਿਫਰੈਂਟ ਯੂਨਿਟਸ ਸੋ ਇਹ ਬੜੀ ਅੱਛੀ ਕਾਮਯਾਬੀ ਔਰ ਇਸ ਦਾ ਲੱਕ ਟੁੱਟੇਗਾ ਜਿਹੜਾ ਫਰਦਰ ਵੀ ਸਾਡੀ ਇਨਵੈਸਟੀਗੇਸ਼ਨ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਦੋਂ ਬੰਦੇ ਆ ਜਾਂਦੇ ਰਿਮਾਂਡ ਲੈ ਕੇ ਤੇ ਇਹਨਾਂ ਤੇ ਹੋਰ ਵੀ ਕਾਫੀ ਮੈਨੂੰ ਲੱਗਦਾ ਕਿ ਕਾਫੀ ਖੁਲਾਸੇ ਹੋਣ ਦੀ ਉਮੀਦ ਹੈ। ਮੁਖਰ ਸਾਹਿਬ ਜੀ ਨੇ ਦੂਸਰੇ ਕੁਝ ਲੋਕਾਂ ਮਿਲਦਾ ਗੁਣੇ ਉਹਨਾਂ ਨੇ ਕਿਹਾ ਵੀ 72 ਘੰਟੇ ਤੱਕ ਜੇ ਬੰਦੇ ਨਹੀਂ ਕਾਬੂ ਬੜੇ ਗਏ ਤੇ ਅਸੀਂ ਅੰਮ੍ਰਿਤਸਰ ਬੰਦ ਕਰ ਦੇਾਂਗੇ। ਸਰੋ ਪਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ। ਅਸੀਂ ਸਾਰੇ ਡੈਮੋਕਰੈਟਿਕ ਕੰਟਰੀ ਚ ਰਹਿੰਦੇ ਆ। ਤੁਹਾਨੂੰ ਵੀ ਪਤਾ ਹੈ ਕਿ ਦਿਨ ਰਾਤ ਕਿੰਦਾ ਮਿਹਨਤ ਹੋ ਰਹੀ ਹੈ ਔਰ ਰਿਕਵਰੀਜ਼ ਜੇ ਆਪਾਂ ਦੇਖੀਏ ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਅਸੀਂ ਆਪਣੀ ਤਾਰੀਫ ਕਰਨਾ ਚਾਹੁੰਦੇ ਆ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਸੇ ਵੀ ਕ੍ਰਾਈਮ ਦੇ ਐਸਪੈਕਟ ਤੇ ਡਰੱਗ ਦੇ ਉੱਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕਿੰਨਾ ਮਤਲਬ ਰਿਕਵਰੀਆਂ ਨੇ ਜਾਂ ਕਿੰਨਾ ਐਕਸ਼ਨ ਹੈ ਔਰ ਸਟਰੀਟ ਕਰਾਈਮ ਨੂੰ ਵੀ ਕਿੰਨਾ ਦਬਾਇਆ ਗਿਆ ਵਿਜ਼ਿਬਿਲਟੀ ਹੈ ਲੋਕਾਂ ਦੀ ਸੇਫਟੀ ਨੂੰ ਪ੍ਰਾਇਰੀਟੀ ਦਿੱਤੀ ਜਾਂਦੀ ਹੈ ਦੇਖੋ ਸਟਰੀ ਇਨਸੀਡੈਂਟਸ ਹੋ ਜਾਂਦੇ ਜਿਵੇਂ ਤੁਹਾਨੂੰ ਪਤਾ ਮੁਖਲਾਟ ਹੈ ਹੁਣ ਬੰਦੇ ਛੱਡ ਕੇ ਚਲੇ ਗਏ ਇਥੋਂ ਸਾਰਾ ਨੈਟਵਰਕ ਟੁੱਟ ਗਿਆ ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਬਟ ਅਸੀਂ ਸਮਰੱਥਾ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਤੁਹਾਡੇ ਨਾਲ ਫੇਰ ਆਪਣੀ ਮੁਲਾਕਾਤ ਹੋਏਗੀ

वी आर ऑन दी ट्रैक और बहुत जल्दी से आपके सामने सारे खुलासे होंगे जब बंदे पकड़े जाएंगे आपको मैं याद दिला दूँ कि पहले सारे केसेस भी इसी तरह टोटली ट्रेस रहे हैं सारे बंदे पकड़े गए हैं बट इसमें इकोनॉमिक एंगल बहुत बार बार सामने आता है कि लोग जो नारकोटिक और टेरर मोड्यूल जिसकी मैं अभी बात करके हटाऊँ इसी का ही आपस में जो नेक्सस है नेटवर्क है वो ही सामने आता बार बार जो पिछले केसेस में लोग गिरफ्तार हुए हैं वो भी पुराने एन डी पी एस के केसेज में रहे हैं जेलों में हीरोइन के केसेस में और बाद में क्रॉस बॉर्डर और बाहर के विदेशों में बैठे लोगों से सब उनका कनेक्शन जुड़ता है और उसके बाद वो आते हैं सो मैं यहाँ से ये उनको चेतावनी भी देना चाहता हूँ कि जो ऐसे काम करेंगे उसकी मुँह तोड़ जवाब मिलेगा उनको ਸਰਦਾ ਬੀਜੀ ਵੀ ਸਰਦਾ ਵੀ ਟਵੀਟ ਹੈ ਕਿ ਗ੍ਰਨੇਡ ਡਿਲੀਵਰ ਕਰਦੇ ਨੇ ਕਹਿੰਦਾ ਦੇਖੋ ਭਾਈ ਸਾਹਿਬ ਮੈਂ ਤੁਹਾਨੂੰ ਉਹੀ ਦੱਸ ਰਿਹਾ ਸਰਿਆਲੀ ਵਾਲੇ ਕੇਸ ਦੇ ਵਿੱਚ ਸਾਰਾ ਨਾਮ ਹੀ ਇਹਨਾਂ ਦਾ ਹੈ ਜਿਸ ਚ ਦੋ ਗ੍ਰਨੇਡ ਹੈਂਡ ਗ੍ਰਨੇਡ ਵੀ ਉੱਥੇ ਬਰਾਮਦ ਹੋਏ ਤਿੰਨ ਪਿਸਤਲ ਸੀ ਦੋ 30 ਬੋਰ ਤੇ ਇੱਕ 32 ਬੋਰ ਦਾ ਤੇ ਹੋਰ ਵੀ ਚੀਜ਼ਾਂ ਬਟ ਮੈਂ ਇੱਥੇ ਬੈਠਾ ਦੇਖੋ ਵਿਦਾਊਟ ਉਹਨਾਂ ਦੀ ਕੁਐਸਚਨਿੰਗ ਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਵਾਜਬ ਨਹੀਂ ਹੋਏਗੀ ਆਪਾਂ ਉਹਨਾਂ ਦਾ ਰਿਮਾਨਡ ਲੈ ਕੇ ਤੁਹਾਡੇ ਨਾਲ ਰੱਬ ਸੁੱਖ ਰੱਖੇ ਕੱਲ ਫੇਰ ਕਰਦੇ ਆਂ ਆਪਾਂ ਗੱਲ ਇਹਦੇ ਬਾਰੇ ਸਰ ਮਾਨ ਸਾਹਿਬ ਦਾ ਵੀ ਇਹ ਆਇਆ ਕਿ ਬਿਆਨ ਕੀ ਪੀਐਸਐਮ ਨੇ ਰਿਪੋਰਟ ਦਿੱਤੀ ਹੈ ਕਿ ਡਰੋਨ ਐਕਟੀਵਿਟੀ ਜਿਹੜੀ ਆ ਪੰਜਾਬ ਦੇ ਵਿੱਚੋਂ ਨਸ਼ਾ ਤਸਕਰਾ ਦੇ ਖਿਲਾਫ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਉਸ ਤੋਂ ਬਾਅਦ ਡਰੋਨ ਐਕਟੀਵਿਟੀ ਵੀ ਕਾਫੀ ਘੜੀ ਹੈ ਕੀ ਲੱਗਦਾ ਕਿ ਉਸ ਤੇ ਬੁਖਲਾਟ ਦਾ ਨਤੀਜਾ ਜਿਵੇਂ ਤੁਸੀਂ ਕਹਿੰਸੀ ਕਵਰਟੀ ਕੋਲ ਦੇਖੋ ਮੈਂ ਬਿਲਕੁਲ ਬੁਖਲਾਟ ਇਹਨੂੰ ਕਹਿੰਨਾ ਤੁਹਾਡੇ ਸਾਹਮਣੇ ਹੀ ਹੈ ਅਗਰ ਪ੍ਰੈਸ਼ਰ ਇਥੋਂ ਨਾ ਹੁੰਦਾ ਜਾਂ ਐਨੇ ਤਿੰਨ ਬੰਦੇ ਇਥੋਂ ਮੁਲਕ ਛੱਡ ਕੇ ਕਿੱਥੇ ਤੁਰੇ ਫਿਰਦੇ ਬਿਹਾਰ ਦੇ ਵਿੱਚ ਔਰ ਨੇਪਾਲ ਜਾ ਰਹੇ ਆ ਉਹ ਔਰ ਇੰਨਾ ਕੋਇਨਸੀਡੈਂਟ ਮੈਂ ਜਿਵੇਂ ਪਹਿਲਾਂ ਕਿਹਾ ਇਹ ਨਹੀਂ ਹੋ ਸਕਦਾ ਕਿ ਖੰਡ ਵਾਲੇ ਦੇ ਹੀ ਬੰਦੇ ਹੋਣ ਜਿੱਥੇ ਆਪਾਂ ਇਹ ਸਾਰਾ ਆਪਰੇਸ਼ਨ ਕਰ ਰਹੇ ਹਾਂ ਸਰ ਇੱਕ ਲਾਸਟ ਕੁਸਚਨ ਹੈ ਜਿਸ ਨੇ ਕੁਝ ਅੱਜ ਦੇ ਦੇਖ ਕੇ ਕਿਹਾ ਵਾਲੇ ਮਸਲੇ ਦਾ ਕਿਉਂਕਿ ਅੱਜ ਤੱਕ ਕੋ ਡਿਮੋ ਅਸੀਂ ਆਈਐਸਆਈ ਵਾਲਾ ਬਾਡੀ ਸੀ ਸੁਣਿਆ ਤੁਸੀਂ ਆ ਅੱਜ ਇੱਕ ਗੱਲ ਸਾਫ ਕੀਤੀ ਹੈ ਕਿ ਇਹ ਜਿਹੜਾ ਇਹ ਇਤਿਹਾਸਕ ਮਾਕਾ ਹੋਇਆ ਜਾਂ ਜੋ ਵੀ ਇਹ ਤੇ ਗ੍ਰੇਨ ਹਮਲਾ ਹੋਇਆ ਇਹ ਆਈਐਸਆਈ ਦੀ ਸਾਜ਼ਿਸ਼ ਹੈ ਪਾਕਿਸਤਾਨੀ ਸਾਜ਼ਿਸ਼ ਹੈ ਸਰ ਉਸ ਨੂੰ ਕਿਵੇਂ ਤੁਸੀਂ ਦੇ ਕਰਦੇ ਦੇਖੋ ਮੈਂ ਬੜਾ ਐਨਲਿਸਿਸ ਤੁਹਾਨੂੰ ਕਲੀਅਰ ਦੱਸਿਆ ਜੀ ਕਿ ਇੰਨਾ ਪ੍ਰੈਸ਼ਰ ਕ੍ਰੀਏਟ ਹੋਇਆ ਹੋਇਆ ਇੱਕ ਡਰੱਗ ਟ੍ਰੇਡ ਤੇ ਔਰ ਡਰੱਗ ਟ੍ਰੇਡ ਨਾਲ ਰਿਲੇਟਡ ਜਿਹੜਾ ਟੈਰਰ ਐਂਗਲ ਵੀ ਹੁੰਦਾ ਹੈ ਜਿਹੜੇ ਬੰਦੇ ਕੋਰੀਅਰਸ ਜਾਂ ਸਮਗਲਰ ਡਰੱਗ ਨੂੰ ਪੁਸ਼ ਕਰਦੇ ਉਹੀ ਉਹਦੇ ਥਰੂ ਹੀ ਐਕਸਪਲੋਸਿਵ ਤੇ ਆਰਮਜ਼ ਆਉਂਦੇ ਆ ਪਿਛਲਾ ਕੋਈ ਪਾਸ ਹਿਸਟਰੀ ਕੱਢ ਕੇ ਦੇਖ ਲਓ ਔਰ ਉਹਦੇ ਵਿੱਚ ਹੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਦੇ ਉੱਤੇ ਇੰਨਾ ਪ੍ਰੈਸ਼ਰ ਹੈ ਇੰਨੇ ਲੋਕ ਫੜੇ ਜਾ ਰਹੇ ਐਨੀ ਰਿਕਵਰੀਆਂ ਹੋ ਰਹੀਆਂ ਤਾਂ ਨੇਚਰਲੀ ਉਸ ਬੰਦਾ ਕਰਦਾ ਕੋਸ਼ਿਸ਼ ਕੋਈ ਨਾ ਕੋਈ ਆਪਣਾ ਪ੍ਰੈਜ਼ੈਂਸ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਮਤਲਬ ਵਾਦਮਨੀ ਫਲਾਉਣ ਦੀ ਕੋਸ਼ਿਸ਼ ਕਰਦਾ ਜੋ ਕਿ ਸ਼ੁਰੂ ਤੋਂ ਰਿਹਾ ਸੋ ਉਸ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਕਈ ਵਾਰ ਹੋ ਜਾਂਦੇ ਐ ਪਰ ਅਸੀਂ ਪੂਰੀ ਤਰ੍ਹਾਂ ਸਰਵਰਥਾ ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਵੀ ਵਿਲ ਕ੍ਰੈਕ ਦੀ ਕੇਸ ਵੈਰੀ ਸੂਨ ਔਰ ਤੁਹਾਡਣਾ ਬੜੀ ਜਲਦੀ ਤੁਹਾਡੇ ਸਾਹਮਣੇ ਸਾਰੀ ਚੀਜ਼ ਲਿਆਂਦੀ ਜਾ ਸਰ ਡਰਾਉਨ ਦੀ ਕੋਸ਼ਿਸ਼ ਕੀਤੀ ਨਹੀਂ ਨਹੀਂ ਕੋਈ ਡਰਾਉਨ ਡਰਨ ਵਾਲਿਆ ਅਸੀਂ ਹੈ ਨਹੀਂ ਜੀ ਤਾਂ ਰਾਮ ਦੇ ਨਾਮ ਤੇ ਬਾਸ ਤੇ ਜੀ ਤਾਂ ਰਾਮ ਦੇ ਨਾਮ ਤੇ ਬਲਾਸਟ ਹੋਇਆ ਐਸਾ ਦੇਖੋ ਮੈਂ ਇਹਨਾਂ ਗੱਲਾਂ ਚ ਨਹੀਂ ਪੈਣਾ ਚਾਹੁੰਦਾ ਇਟ ਇਜ਼ ਅ ਪਿਓਰ ਇਨਵੈਸਟੀਗੇਟਿਵ ਥਿੰਗਸ ਮੈਂ ਤੁਹਾਨੂੰ ਸਾਰੀ ਉੰਨੀ ਗੱਲ ਦੱਸਤੀ ਜਿਹੜੀ ਕਿ ਨੌਨ ਆਪਰੇਸ਼ਨਲ ਹੈ ਜੀ ਤੋ ਆਈ ਹੋਪ ਕਿ ਤੁਸੀਂ ਇਦਾਂ ਹੀ ਮੇਰਾ ਬਹੁਤ ਅਸੀਂ ਸਾਡਾ ਪੁਲਿਸ ਦਾ ਸਾਥ ਦਿੱਤਾ ਮਿਲ ਗਿਆ ਕਿਉਂਕਿ ਸਾਰੇ ਚੌਂਕਾ ਜਿਹਾ ਸੀਸੀਟੀਵੀ ਕੈਮਰੇ ਲੱਗੇ ਹੋ ਗੁਰੂ ਮਿਲ ਗਿਆ 100% ਕਲੂ ਬਿਤਾ ਹੈ ਰਹੀ ਆ ਜੀ ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਹਾਂ ਟਰੇਸ ਕਰਾਂਗੇ ਦੋ ਤੋਂ ਕੁਝ ਮਤ ਪਤਾ ਲੱਗਾ ਜੀ ਕਾਲਾ ਝੰਡਾ ਕੀ ਕੀ ਹੈ ਦੇਖੋ ਪੈਸਾ ਗੱਲ ਬੜੀ ਸਿੰਪਲ ਹੈ ਮੈਂ ਤਾਂ ਸਿੰਪਲ ਇਹ ਦੇਖ ਰਿਹਾ ਕਿ ਜਿਵੇਂ ਮੱਛੀ ਦੀ ਅੱਖ ਵਾਲੀ ਗੱਲ ਆ ਸੀ ਤਾਂ ਬੰਦੇ ਫੜਨੇ ਆ ਸਾਰਾ ਝੰਡੇ ਦੀ ਗੱਲ ਗੁੱਲ ਸਾਰਾ ਕੁਝ ਵਿੱਚ ਕਲੀਅਰ ਬਣ ਗਿਆ ਤੇ ਮਨੂੰ ਟਾਰਗੇਟ ਕੀਤਾ ਗਿਆ ਜਿਸਾ ਮੋਕੇ ਵਿੱਚ ਕਤਲ ਹੋਇਆ ਉਸ ਨੂੰ ਟਾਰਗੇਟ ਕੀਤਾ ਗਿਆ ਸੀ ਕਿਉਂਕਿ ਬਾਅਦ ਥਾਕੇ ਮੇਰਾ ਦਫ਼ਤਰ ਆ ਤੇ ਠਾਟਰ ਦੁਆਰ ਉਸ ਮੰਦਿਰ ਨਾਲ ਕੋਈ ਜੀ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਇਹਦੇ ਬਾਰੇ ਕਿਦਾਂ ਕਮੈਂਟ ਕਰ ਸਕਦਾ ਬੰਦੇ ਫੜੇ ਜਾਣਗੇ ਸਾਰੇ ਖੁਲਾਸੇ ਹੋ ਜਾਣਗੇ ਕਿ ਮਤਲਬ ਕੀ ਅਸਲੀਅਤ ਸੀਗੀ ਇਹਦੇ ਬਾਰੇ ਵਾਜਬ ਨਹੀਂ ਹੋਏਗਾ ਕਿ ਮੈਂ ਇਹਦੇ ਬਾਰੇ ਕੋਈ ਕਮੈਂਟ ਕਰਾਂ ਜੀ ਇਹ ਇਹ ਇਨਸੀਡੈਂਟ ਹੋਇਆ ਸਾਈਮਲਟੇਨੀਅਸਲੀ ਕੋ ਗੁਰਦਾਰੇ ਜ਼ਰਾਤੇ ਵਿੱਚ ਇੱਕ ਵਿਹਾੜ ਕੋਈ ਜਿਹੜਾ ਪ੍ਰਵਾਸੀ ਆ ਉਹ ਵੀ ਪੁਲਿਸ ਨੇ ਫੜਿਆ ਆ ਇਹ ਤਾਂ ਲੱਗ ਰਿਹਾ ਹੈ ਕਿ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਇੱਧਰ ਉੱਧਰ ਗੁਰਦਾਰੇ ਦੇ ਆਪਾਂ ਕਹੀਏ ਸਰਾਂ ਦੇ ਵਿੱਚ ਹੋ ਗਿਆ ਇੱਧਰ ਮੰਦਰ ਦੇ ਵਿੱਚ ਇੱਧਰ ਛੁੱਟ ਦਿੱਤਾ ਗਿਆ ਜਿਹੜਾ ਨਹੀਂ ਦੇਖੋ ਭਾਈ ਸਾਹ ਉਹ ਚੀਜ਼ ਬੜੀ ਡਿਫਰੈਂਟ ਹੈ ਮੈਂ ਕੱਲ ਵੀ ਇਹ ਤੀਸੀ ਉਹ ਯਮਨਾਨਗਰ ਦਾ ਰਹਿਣ ਵਾਲਾ ਸ਼ਾਦੀਪੁਰ ਪਿੰਡ ਦਾ ਬੰਦਾ ਸੀ ਤਿੰਨ ਦਿਨ ਪਹਿਲਾਂ ਘਰ ਦੇ ਵਿੱਚ ਵੀ ਉਹਦੇ ਡਿਸਟਰਬਡ ਲਾਈਫ ਸੀਗੀ ਕਿਸੇ ਹਰ ਤਰੀਕੇ ਨਾਲ ਉਹ ਤਿੰਨ ਦਿਨ ਪਹਿਲਾਂ ਇੱਥੇ ਆ ਗਿਆ ਸੇਵਾਦਾਰਾਂ ਨੇ ਉਹਨੂੰ ਜਦੋਂ ਥੱਲੇ ਉੱਤਰ ਨੂੰ ਕਿਹਾ ਉਹ ਰਿਫਿਊਜ਼ ਕਰਨ ਲੱਗ ਗਿਆ ਤੇ ਆਪਣਾ ਰੋਡ ਨਾ ਘਮਾਉਣ ਲੱਗ ਗਿਆ ਉਹ ਸਾਰਾ ਤੁਹਾਨੂੰ ਪਤਾ ਹੀ ਹੈ ਉਹ ਚੀਜ਼ ਬਿਲਕੁਲ ਡਿਫਰੈਂਟ ਹੈ ਸੋ ਜਿਹੜੀ ਆਪਾਂ ኦਪਰੇਸ਼ਨਲ ਗੱਲ ਹੈ ਕਿ ਮੈਂ ਜਿਹੜੀ ਅੱਜ ਵਾਲੀ ਕਾਮਯਾਬੀ ਹੈ ਇਹ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ ਬਿਕੋਜ਼ ਇਹ ਪਾ ਸਾਡੀ ਪਾਰਟੀ ਲੈ ਕੇ ਉਹਨਾਂ ਨੂੰ ਆ ਰਹੀ ਹੈ ਔਰ ਜਲਦੀ ਵੱਡੇ ਖੁਲਾਸੇ ਹੋਣ ਦੀ ਹੋਗੀ ਸਰ ਤੇ ਫਾਰ ਫਾਰ ਹੰਗਰੇਟਸ ਹੋਣਗੀ ਚੀਜ਼ ਗੱਲ ਕੀ ਅੱਜ ਅਸਰ ਹਿਆਲ ਦੇ ਵਿੱਚ ਇਹੇ ਕੰਮ ਕਰਦੇ ਨੇ ਹਾਲਾਂਕਿ ਕਿੰਕ ਪਿੰਕ ਹੋ ਰਿਹਾ ਸਾਨੂੰ ਨਹੀਂ ਪਤਾ ਬਚਿਆ ਸੀਗਾ ਕਿ ਜੋ ਜਿਸਾ ਤੁਸੀਂ ਹੁਣੇ ਜ਼ਿਕਰ ਕੀਤਾ ਕਿ 20 ਸਾਲ ਦਾ ਵਿੱਚ ਬੱਚਾ ਨਹੀਂ ਹੈ ਨੌਜਵਾਨ ਨਹੀਂ ਹੈ ਸਾਰੇ ਛੋਟੀ ਉਮਰ ਦੇ ਬੱਚੇ ਨੇ ਜਾਂ ਨੌਜਵਾਨ ਨੇ ਇਹਨਾਂ ਨੂੰ ਕੱਟਿਆ ਕਿਸ ਤਰ੍ਹਾਂ ਜਾਏਗਾ ਕਿਉਂਕਿ ਕਿੰਕ ਪਿੰਕ ਦਾ ਕੋਈ ਹੋਰ ਨਹੀਂ ਇਹਨਾਂ ਨੂੰ ਸਿਰਫ ਡਿਲੀਵਰੀ ਬੁਆਇੰਗ ਲਈ ਕੰਮ ਦਿੱਤਾ ਜਾਂਦਾ ਹੈ ਕਿ ਇਥੋਂ ਮੋਟਰਸਾਈਕਲ ਲਓ ਇਥੇ ਵੀ ਫੋਟੋਸਰ ਨੂੰ ਕੱਢਿਆ ਕਿਤਾ ਜਾਏਗਾ ਬੱਚਿਆਂ ਨੂੰ देखो एक ये दे। डिफरेंट एंगल ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਦੀ ਮੈਂ ਉਸ ਤੋਂ ਜ਼ਾਇਰੇ ਤੋਂ ਬਾਹਰ ਜਾਣਾ ਮੇਰਾ ਵਾਜਬ ਨਹੀਂ ਮੈਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਕਿ ਤੁਹਾਡੇ ਥਰੂ ਮੈਂ ਬਾਰ ਬਾਰ ਇਹ ਗੱਲ ਅਪੀਲ ਕਰਦਾ ਕਿ ਸਾਡੇ ਜਿਹੜੇ ਕੁਰਾਹੇ ਪਏ ਨੌਜਵਾਨਾਂ ਨੂੰ ਉਹਨਾਂ ਨੂੰ ਅਪੀਲ ਮੈਂ ਕਰਦਾ ਕਿ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਛੋਟੇ ਲਾਲਚ ਪਿੱਛੇ ਔਰ ਉਸ ਤੋਂ ਬਾਅਦ ساری ਉਮਰ ਤੁਸੀਂ ਜੇਲ੍ਹਾਂ ਵਿੱਚ ਬੈਠੇ ਰਹਿੰਦੇ ਹੋ ਤੇ ਸੰਤਾਪ ਭੋਗਦੇ ਹੋ ਕਾਨੂੰਨ ਦੇ ਐਕਸ਼ਨ ਦਾ ਪੁਲਿਸ ਦਾ ਸਾਰੀ ਇਨਫੋਰਸਮੈਂਟ ਹੁੰਦੀ ਹੈ ਜੇ ਜਿਹੜੇ ਉਹ ਬੰਦੇ ਨੇ ਉਹ ਆਰਾਮ ਨਾਲ ਬੈਠੇ ਤੁਹਾਨੂੰ ਯੂਜ਼ ਕਰਕੇ ਮੁੜ ਕੇ ਤੁਹਾਡੀ ਬਾਤ ਵੀ ਨਹੀਂ ਪੁੱਛਦੇ ਥੈਂਕ ਯੂ ਜੀ